ਹੋਰ ਕੋਈ ਮਾਨਦਾਨ ਜੇ ਕੋਈ ਭਰਾ ਹੜ੍ਹ ਪੀੜਤ ਇਲਾਕੇ ਤੋਂ ਕੋਈ ਲੈਂਦਾ ਆਪਣੇ ਤੋਂ ਟਰੈਕਟਰ, ਉਹਦੇ ਵਾਸਤੇ ਕੀ ਕੀ ਰੇਟ
ਥ੍ਰੀ ਸਪੀਡ ਟੌਪ ਵਾਲਾ ਮਾਡਲ ਹੈ। ਉਹਦੇ ਵਾਸਤੇ ਬਈ ਆਏ ਰੇਟ ਦੇ ਦਿਆਂਗੇ। ਆਇਆ ਰੇਟ ਹੁਣ ਮੈਂ ਤੁਹਾਨੂੰ ਵੀਡੀਓ 'ਚ ਨਹੀਂ ਦੱਸ ਸਕਦਾ।
ਵੀ ਜਿਹੜੀ ਰਸੀਦ ਦੇਖ ਕੇ ਲੈ ਜਾਣਾ ਬੰਦਾ।
ਹਾਂ, ਉਹ ਤਾਂ ਇੱਕ ਰੁਪਿਆ ਵੀ ਨਹੀਂ ਕਮਾਉਣਾ ਜਿਹੜਾ ਹੜ੍ਹ ਪੀੜਤ ਵਾਲਾ ਆਊਗਾ।
ਠੀਕ ਹੈ ਬਈ। ਵੀ ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਬਈ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਪੰਜਾਬ ਟਰੈਕਟਰ ਵਾਲਿਆਂ ਦੇ ਤਲਵੰਡੀ ਸਾਬੋ, ਜਿਹੜਾ ਨੇੜੇ ਰਵਿਦਾਸ ਚੌਂਕ ਤੇ ਪੈਂਦਾ ਬਈ। ਲੋਕੇਸ਼ਨ ਵੀ ਦਿਖਾ ਦੇ। ਆਜੋ ਬਾਈ, ਆਪਾਂ ਸਤਨਾਮ ਨਾਲ ਗੱਲ ਕਰਦੇ ਹਾਂ, ਟਰੈਕਟਰਾਂ ਬਾਰੇ ਲੈਂਦੇ ਹਾਂ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ, ਬਹੁਤ ਵਧੀਆ।
ਰੇਟਾਂ ਦੱਸ ਬਾਈ, ਕਿਵੇਂ ਦੱਸੇ ਰੇਟ?
ਕਿਵੇਂ?
ਜਾਇਜ਼ ਹੀ ਦੱਸੇ ਰੇਟ
ਹਾਂ ਹਾਂ, ਕੋਈ ਗੱਲ ਨਹੀਂ, ਜਾਇਜ਼ ਰੇਟ ਆਪਣੇ
ਵੀ ਬੰਦਾ ਲੈ ਕੇ ਯਾਰ ਹਨਾ ਇਹਦੀ ਤਸੱਲੀ ਨਾਲ।
ਬਾ ਆਪਾਂ ਮੁੜਨ ਨਹੀਂ ਦਿੰਦੇ ਬੰਦੇ ਨੂੰ ਯਾਰ।
ਕਿਹੜੇ ਟਰੈਕਟਰ ਤੋਂ ਸਟਾਰਟ ਕਰੀਏ ਯਾਰ ਆਪਾਂ?
ਕਿਹੜਾ ਆਉਣਾ ਤੇ ਆਪਣੇ ਇੰਡੋ ਫਾਰਮ ਖੜਾ ਹੈਗਾ,
ਇੰਡੋ ਫਾਰਮ ਦੋ ਹਜ਼ਾਰ ਇੱਕੀ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਕੰਡੀਸ਼ਨ ਦੀ ਗੱਲ ਕਰੀਏ ਜੇ ਆਪਾਂ,
ਕੰਡੀਸ਼ਨ ਸਾਰਾ ਓਰੀਜਨਲ ਹੈ ਟਰੈਕਟਰ, ਪੂਰਾ ਨਵਾਂ ਟਰੈਕਟਰ ਹੈ।
ਠੀਕ ਹੈ ਬਾਈ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਆਪਾਂ,
ਟਾਇਰ ਸੋਲਾਂ ਨੌ ਅਠਾਈ ਦੇ ਟਰੈਕਟਰ ਦੇ ਟਾਇਰ ਹੈਗੇ ਨੱਬੇ ਪੈਸੇ,
ਦੁਬਾਰੇ ਤਾਂ ਨਹੀਂ ਪਏ ਬਾਈ, ਪਹਿਲਾਂ ਨਹੀਂ ਆ,
ਇਹ ਮੇਰੇ ਖਿਆਲ ਨਾਲ ਦੇ ਹੋਣਗੇ।
ਨਾਲ ਦੀ ਆ ਬਾਈ।
ਹਾਂ,
ਕਿੰਨਾ ਦਾ ਚੱਲਿਆ ਟਰੈਕਟਰ ਇਹ?
ਆਹੀ ਚੱਲਿਆ ਹੁਣ ਪੰਜ ਸੱਤ ਸੌ ਘੰਟਾ ਯਾਰ, ਮੀਟਰ ਤਾਂ ਯਾਦ ਨਹੀਂ ਰਹਿੰਦੇ ਸਾਡੇ ਕੋਲ, ਟਰੈਕਟਰ ਕਾਫੀ ਹੁੰਦੇ ਹੈਗੇ।
ਅੱਛਾ ਬਾਈ, ਸਮਾਨ ਸਾਰੀ ਕੰਪਲੀਟ ਕਰ ਦੇਗਾ।
ਹਾਂ, ਕੰਪਲੀਟ A to Z ਸਮਾਨ ਮਿਲੂਗਾ।
ਠੀਕ ਹੈ ਬਾਈ, ਇਹ ਨੰਬਰ
ਨੰਬਰ ਇਹਦਾ ਹਰਿਆਣੇ ਦਾ, ਐਨਓਸੀ ਮਿਲ ਜੂ ਇਹਦੀ।
ਠੀਕ ਹੈ ਬਾਈ,
ਟੌਪ ਵਾਲਾ ਮਾਡਲ ਹੈ, ਸੋਲਾਂ ਨੌ ਅਠਾਈ ਦੇ ਟਾਇਰ ਇਹਦੇ।
ਠੀਕ ਹੈ ਬਾਈ।
ਹਾਂ,
ਡਿਮਾਂਡ ਤਾਂ ਆਪਾਂ ਜੀ ਰੱਖਦੇ ਆ ਬਾਈ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ।
ਚਾਰ ਚਾਰ ਲੱਖ ਪੈਂਹਠ ਹਜ਼ਾਰ ਰੁਪਇਆ।
ਕੋਈ ਜਾਇਜ਼ ਜਿਹਾ ਮੁੱਲ ਦੱਸੀ ਵੀ ਕਿੰਨੇ ਦਾ ਛੱਡ ਦਾਂਗੇ ਯਾਰ।
ਇਹ ਨਗਦ ਲੈਣਾ ਕਿਸੇ ਨੇ ਚਾਰ ਲੱਖ ਤੇ ਪੈਂਤੀ ਹਜ਼ਾਰ ਦਾ ਦੇ ਦਿਆਂਗੇ
ਯਾਰ ਨਗਦ ਪੈਸੇ ਤੇ ਕੀ ਹੁੰਦਾ, ਜੇ ਕੋਈ ਲੋਨ ਕਰਾਉਣਾ ਉਹਦੇ ਵਾਸਤੇ
ਨਗਦ ਦਾ। ਇਹ ਹੈ ਨਹੀਂ, ਲੋਨ ਵਾਲਾ ਲੋਨ ਹੋ ਜੂਗਾ, ਕੋਈ ਚੱਕਰ ਨਹੀਂ। ਕਈ ਵਾਰੀ ਵਿੱਚ ਕਟਾਉਣਾ
ਰੇਟ ਯਾਰ ਇੱਕੋ ਹੀ ਰੱਖ ਮੈਂ ਕਹਿਣਾ।
ਚਾਰ ਲੱਖ ਪੈਂਤੀ ਹਜ਼ਾਰ ਦਾ ਦੇ ਦਿਆਂਗੇ। ਪਤਾ ਕੀ ਗੱਲ ਹੈ, ਕੋਈ ਵਿੱਚ ਕਟਾਉਣ ਆ ਜਾਂਦਾ ਟਰੈਕਟਰ ਜਦੋਂ, ਉਹਦਾ ਰੇਟ ਦਾ ਫਿਰ ਡਿਫਰੈਂਸ ਪੈ ਜਾਂਦਾ।
ਹਾਂ ਹਾਂ ਹਾਂ
ਅਗਲਾ ਕਹਿੰਦਾ ਮੇਰਾ ਟਰੈਕਟਰ ਵੱਧ ਦਾ ਘੱਟ।
ਅੱਛਾ ਅੱਛਾ, ਪਰ ਉਹ ਜਿਵੇਂ ਯਾਰ ਚੱਲਦਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਨਾ,
ਹਾਂ, ਵਾਜਬ ਰੇਟ ਤੇ ਕੱਟ ਕੇ ਚਾਰ ਲੱਖ ਪੈਂਤੀ ਹਜ਼ਾਰ ਦਾ ਦੇ ਦਿਆਂਗੇ, ਵਿੱਚ ਵੀ ਕਟਾਉਣਾ ਹੋਇਆ
ਜੇ ਕੋਈ ਭਰਾ ਆਪਦੀ ਵੀਡੀਓ ਦੇਖ ਕੇ ਆਊ ਬਾਈ ਸਾਢੇ ਚਾਰ ਦਾ ਕਰ ਦੇਗਾ, ਚਾਰ ਲੱਖ ਤੀਹ ਹਜ਼ਾਰ ਦਾ ਕਰ ਦੇਗਾ।
ਕਰ ਦਿਆਂਗੇ ਬਈ।
ਠੀਕ ਆ ਬਾਈ। ਇਹ ਤੋਂ ਬਾਅਦ ਬਾਈ ਸੋਨਾਲੀਕਾ ਸੱਤ ਸੌ ਪੰਜਾਹ
ਹਾਂ, ਸੱਤ ਸੌ ਪੰਜਾਹ
ਦੋ ਹਜ਼ਾਰ ਪੰਦਰਾਂ ਮਾਡਲ, ਡਿਮਾਂਡ ਹੈਗੀ ਬਾਈ ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ।
ਪੰਦਰਾਂ ਮਾਡਲ,
ਜੇ ਬਾਈ ਆਪਾਂ ਕੰਡੀਸ਼ਨ ਦੀ ਗੱਲ ਕਰੀਏ,
ਕੰਡੀਸ਼ਨ ਬਾਈ ਪੂਰਾ ਸਾਫ਼ ਹੈ ਵੀ।
ਠੀਕ ਆ ਬਾਈ। ਤੇ ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ
ਹਾਂ, ਟਾਇਰ ਇਹਦੇ ਅੱਸੀ ਪਚਾਸੀ ਪੈਸੇ ਕੰਪਨੀ ਦੇ, ਗੁੱਡੀਅਰ ਦੇ।
ਠੀਕ ਆ ਬਾਈ, ਰਿਮ ਰਿਮ ਵੀ ਓਰੀਜਨਲ ਆ ਬਾਈ।
ਹਾਂ, ਓਰੀਜਨਲ
ਠੀਕ ਆ ਬਾਈ, ਸਮਾਨ ਸਾਰੀ ਕੰਪਲੀਟ ਕਰ ਦੋਗੇ ਬਾਈ?
A to Z ਸਮਾਨ। ਹਾਂ,
ਆ ਮਗਰਾੜਾ ਥੱਲੇ ਮਰਵਾ ਯਾਰ ਕਹਿੰਦਾ।
ਮਗਰਾੜ ਮਾੜੇ ਮੋਟੇ ਪੇਂਟ ਹੋਏ ਹੋਣਗੇ, ਹੋਰ ਨਹੀਂ ਕਿਤੋਂ ਪੇਂਟ ਹੋਇਆ।
ਠੀਕ ਆ ਬਾਈ,
ਹਾਂ, ਉਹ ਆਪਾਂ ਦੱਸ ਕੇ ਦੇਵਾਂਗੇ।
ਠੀਕ ਹੈ, ਸਮਾਨ ਸਾਰੀ ਕੰਪਲੀਟ ਕਰ ਦੇਣੀ ਹੈ ਬਾਈ।
A to Z ਸਮਾਨ। ਹਾਂ,
ਇਹ ਨੰਬਰ ਬਾਈ
ਨੰਬਰ ਇਹਦਾ ਪੰਜਾਬ ਦਾ ਹੀ ਹੈ।
ਪੰਜਾਬ ਦਾ ਨੰਬਰ ਕਿੱਥੋਂ ਆ ਬਾਈ ਇਹ?
ਹਾਂ, ਇਹਦਾ ਮੇਰਾ ਖਿਆਲ ਬਠਿੰਡੇ ਦਾ ਹੀ ਹੋਊਗਾ।
ਬਠਿੰਡੇ ਦਾ।
ਹਾਂ
ਜੇ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਤਾਂ ਡਿੱਗੇ ਬੇਟਾ ਬਾਈ ਚਾਰ ਲੱਖ ਤੇ ਪੰਤਾਲੀ ਹਜ਼ਾਰ।
ਹਾਂ,
ਕੋਈ ਜਾਇਜ਼ ਜਿਹਾ ਮੁੱਲ ਦੱਸ ਯਾਰ, ਕਿੰਨੇ ਦਾ ਛੱਡ ਦੇਗਾ? ਮੈਂ ਕਹਿੰਦਾ ਡਾਣਾ ਦੀ ਉਹਦੇ ਪੰਤਾਲੀ
ਨਹੀਂ ਪੰਤਾਲੀ ਦਾ ਬੜਾ, ਚਾਰ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ।
ਕੁਛ ਨਹੀਂ ਹੁੰਦਾ ਯਾਰ। ਨਾ ਯਾਰ, ਬਹੁਤ ਧੱਕਾ ਕਰੀ ਯਾਰ।
ਨਹੀਂ, ਪੰਦਰਾਂ ਮੰਨ ਲੈ,
ਪੰਦਰਾਂ ਮਾਡਲ ਤਾਂ ਇਹ ਚਾਰ ਲੱਖ ਦਸ ਦਾ ਕਰ ਦੇਗਾ।
ਕੋਈ ਗੱਲ ਨਹੀਂ, ਦਸ ਦਾ ਦੇ ਦਿਆਂਗੇ।
ਠੀਕ ਆ ਬਾਈ।
ਇਹ ਤੋਂ ਬਾਅਦ ਬਾਈ ਆਪਣੇ ਕੋਲ ਇੱਕ ਸੋਨਾਲੀਕਾ ਹੋਰ।
ਸੋਨਾਲੀਕਾ ਬਹੁਤ ਖੜੇ ਆਪਣੇ ਕੋਲੇ।
ਠੀਕ ਹੈ ਬਾਈ, ਸੋਨਾਲੀਕਾ ਸੱਤ ਸੌ ਪੰਜਾਹ ਦੋ ਹਜ਼ਾਰ ਪੰਦਰਾਂ ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ।
ਇਹਦੇ ਟਾਇਰ ਚਾਰੇ ਨਵੇਂ ਆ, ਪਿਛਲੇ ਜਮਾ ਨਵੇਂ ਆ, ਅਗਲੇ ਨੱਬੇ ਕੁ ਪੈਸੇ ਆ।
ਠੀਕ ਹੈ ਬਾਈ, ਠੀਕ ਹੈ। ਜੇ ਆਪਾਂ ਰੰਗ ਪੇਂਟ ਦੀ ਗੱਲ ਕਰੀਏ ਬਾਈ ਇਹਦੀ?
ਰੰਗ ਪੇਂਟ ਦਾ ਇਹ ਓਰੀਜਨਲ ਹੀ ਹੈ।
ਠੀਕ ਹੈ ਬਾਈ, ਕਿਤੇ ਕਲਮ ਨਹੀਂ ਲੱਗੀ ਬਾਈ ਇਹਦੇ?
ਹਾਂ, ਨਹੀਂ ਲੱਗੀ ਹੋਣੀ ਕਿਤੇ ਵੀ ਇਹਦੇ।
ਆਹ ਦਿਖਾ ਦੇ ਯਾਰ, ਪੈਰ ਜਿੱਥੇ ਰੱਖ ਦਿੰਦੇ ਆ। ਸਮਾਨ ਇਹਦੇ ਨਾਲ ਵੀ ਸਾਰੀ ਕੰਪਲੀਟ ਆ ਬਾਈ,
ਹਾਂ, ਸਮਾਨ ਸਾਰਾ ਕੰਪਲੀਟ ਹੈ, ਕੱਲਾ ਬੰਪਰ ਪੇਂਟ ਹੈ ਇਹਦਾ।
ਕੱਲਾ ਬੰਪਰ ਪੇਂਟ ਆ।
ਹਾਂ, ਇਹਦਾ ਹਰਿਆਣੇ ਦਾ ਨੰਬਰ ਹੈ, ਐਨਓਸੀ ਮਿਲ ਜੂ ਇਹਦੀ।
ਠੀਕ ਹੈ ਬਾਈ, ਜੇ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਤਾਂ ਇਹ ਆਪਣੀ ਚਾਰ ਤੇ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ।
ਹਾਂ, ਇਹ ਪੂਰੇ ਚਾਰ ਲੱਖ ਦਾ ਦੇ ਦਿਆਂਗੇ।
ਨਾ ਯਾਰ, ਜ਼ਿਆਦੇ ਆ।
ਨਹੀਂ, ਟਾਇਰ ਵੀ ਨਵੇਂ ਆ ਨਾ ਇਹਦੇ, ਜਮਾ ਤਾਜ਼ੇ।
ਟਾਇਰ ਟਾਇਰ ਲਾ ਕੇ ਵੇਚ ਦੇ ਫਿਰ ਉੜ ਕੇ ਭਰਾ, ਟਾਇਰ ਤਾਂ ਪਾ ਪਵਾ ਕੇ ਦੇਂਗੇ ਤੂੰ।
ਨਾ ਨਾ, ਟਾਇਰ ਜਮਾ ਤਾਜ਼ੇ ਆ ਨਾ ਇਸਦੇ, ਫਿਰ ਬਿੱਲ ਵੀ ਦੇ ਦਾਂਗੇ ਟਾਇਰਾਂ ਦਾ, ਟਾਇਰਾਂ ਦਾ ਬਿੱਲ ਵੀ ਦੇ ਦਾਂਗੇ ਇਹਦਾ।
ਜਾਂ ਤਾਜ਼ੇ ਤਾਂ ਹੈਗੇ ਆ। ਬਿੱਲ ਦਾ ਦੇ ਦੇ ਤਿੰਨ ਨੱਬੇ ਦਾ ਕਰ ਦਈਏ,
ਨਹੀਂ, ਤਿੰਨ ਨੱਬੇ ਦਾ ਨਹੀਂ ਹੋਣਾ ਇਹ।
ਕਰਦੇ ਯਾਰ।
ਨਹੀਂ, ਇਹ ਹੋਣਾ ਨਹੀਂ ਗਾ।
ਹੋਰ ਤਿੰਨ ਪਚਾਨਵੇਂ ਦਾ।
ਪਚਾਨਵੇਂ ਦਾ ਦੇ ਦਾਂਗੇ ਚੱਲ।
ਠੀਕ ਹੈ ਬਾਈ। ਇਹ ਤੋਂ ਬਾਅਦ ਜੌਂਡੀਅਰ ਤਰਵੰਜਾ ਦਸ ਮਾਡਲ ਹੈਗਾ ਦੋ ਹਜ਼ਾਰ ਅਠਾਰਾਂ, ਡਿਮਾਂਡ ਹੈਗੀ ਹੈ ਬਾਈ ਦੀ ਛੇ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ। ਇਹਦਾ ਬਾਈ ਇੱਕ ਤਰ੍ਹਾਂ ਦੀ ਹਾਰ ਪਾ ਕੇ ਲੈ ਜਾਓ, ਇੰਨੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਨਾ ਬਾਈ।
ਹਾਂ, ਟਰੈਕਟਰ ਚਾਰੇ ਟਾਇਰ ਨਵੇਂ ਆ।
ਠੀਕ, ਇਹ ਨੰਬਰ ਬਾਈ?
ਨੰਬਰ ਇਹਦਾ ਹਰਿਆਣੇ ਦਾ, ਐਨਓਸੀ ਮਿਲ ਜੂ ਇਹਦੀ।
ਠੀਕ ਹੈ ਬਾਈ। ਟਾਇਰ ਪੇ ਪਹਿਲੇ ਹੀ ਉਹਦੇ ਟਾਇਰਾਂ ਦੀ ਬਾਈ ਕਿ ਦੁਬਾਰੇ ਚੇਂਜ ਹੈ ਇਹ?
ਨਹੀਂ, ਟਾਇਰ ਦੁਬਾਰੇ ਦੇ ਇਹਦੇ।
ਠੀਕ ਹੈ ਬਾਈ।
ਹਾਂ, ਗੁੱਡੀਅਰ ਦੇ।
ਕਿਹੜੀ ਆਪਣੀ ਟਾਇਰ ਆ ਬਾਈ ਇਹ? ਗੁੱਡੀਅਰ ਦੇ ਬਾਈ। ਇਹ ਨੰਬਰ ਬਾਈ?
ਨੰਬਰ ਹਰਿਆਣੇ ਦਾ, ਐਨਓਸੀ ਮਿਲ ਜੂ ਇਹਦੀ।
ਠੀਕ ਹੈ ਬਾਈ। ਡਿਮਾਂਡ ਦਾ ਜੀ ਰੱਖਦਾ ਬਾਈ ਛੇ ਲੱਖ ਤੇ ਪੈਂਤੀ ਹਜ਼ਾਰ ਰੁਪਏ ਆਪਣੀ ਡਿਮਾਂਡ।
ਹਾਂ,
ਕੋਈ ਜਾਇਜ਼ ਜਿਹਾ ਮੁੱਲ ਦੱਸੀ ਯਾਰ, ਮੈਨੂੰ ਘਟਾਉਣ ਦੀ ਲੋੜ ਨਾ ਹੋਵੇ।
ਪੂਰੇ ਛੇ ਲੱਖ ਦਾ ਦੇ ਦਾਂਗੇ।
ਜੇ ਕੋਈ ਭਰਾ ਆਪਣੀ ਵੀਡੀਓ ਦੇਖ ਕੇ ਆਉਣਾ ਯਾਰ।
ਹੋਰ ਮਾਨ ਤਾਨ ਕਰਦੇ ਆਂ ਪੰਜ ਹਜ਼ਾਰ ਰੁਪਏ ਦਾ।
ਠੀਕ ਹੈ ਬਾਈ, ਚਾਲੀ ਹਜ਼ਾਰ ਰੁਪਏ ਉੱਡ ਗਿਆ ਫਿਰ ਆਹ ਤਰਵੰਜਾ ਦਸ ਤੋਂ। ਇਹ ਤੋਂ ਬਾਅਦ ਅਰਜਨ ਛੇ ਸੌ ਪੰਜ ਦੋ ਹਜ਼ਾਰ ਵੀਹ ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ A to Z original ਹੈ ਇਹ, A to Z।
ਠੀਕ ਹੈ ਬਾਈ। ਤੇ ਕੈਮਰਾ ਕਿਹਦੇ ਕਲਮ ਨਹੀਂ ਲੱਗੀ ਬਾਈ?
ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ ਕਿਤੇ ਵੀ।
ਠੀਕ ਹੈ ਬਾਈ। ਇਹ ਲੋਨ ਵੀ ਫੁੱਲ ਵਾਂਗੂ ਹੋ ਜੂਗਾ ਟਰੈਕਟਰ ਤੇ ਤਾਂ ਯਾਰ ਹਨਾ,
ਲੋਨ ਇਹਦੇ ਤੇ ਹੋ ਜੂ ਮੇਰੇ ਖਿਆਲ ਚ ਪੰਜ ਲੱਖ ਤੋਂ ਪਲੱਸ।
ਪੰਜ ਲੱਖ ਤੋਂ ਪਲੱਸ।
ਹਾਂ
ਠੀਕ ਹੈ ਬਾਈ। ਸਵਾ ਛੇ ਦਾ ਆਪਣੀ ਡਿਮਾਂਡ ਹੋਊਗੀ ਬਾਈ ਇਹਦੀ।
ਹਾਂ,
ਕਿੰਨੇ ਛੱਡਦਾ ਕੋਈ ਜਾਇਜ਼ ਆ ਮੁੱਲ ਯਾਰ?
ਇਹ ਪੰਜ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਹੋਰ ਕੋਈ ਮਾਨਦਾ ਜੇ ਕੋਈ ਭਰਾ ਹੜ੍ਹ ਪੀੜਤ ਇਲਾਕੇ ਤੋਂ ਕੋਈ ਲੈਂਦਾ ਆਪਣੇ ਤੋਂ ਟਰੈਕਟਰ, ਉਹਦੇ ਵਾਸਤੇ ਕੀ ਕੀ ਰੇਟ
ਥ੍ਰੀ ਸਪੀਡ ਟੌਪ ਵਾਲਾ ਮਾਡਲ ਹੈ। ਉਹਦੇ ਵਾਸਤੇ ਬਈ ਆਏ ਰੇਟ ਦੇ ਦਾਂਗੇ। ਆਇਆ ਰੇਟ ਹੁਣ ਮੈਂ ਤੁਹਾਨੂੰ ਵੀਡੀਓ 'ਚ ਨਹੀਂ ਦੱਸ ਸਕਦਾ।
ਵੀ ਜਿਹੜੀ ਰਸੀਦ ਦੇਖ ਕੇ ਲੈ ਜਾਣਾ ਬੰਦਾ।
ਹਾਂ, ਉਹ ਤਾਂ ਇੱਕ ਰੁਪਿਆ ਵੀ ਨਹੀਂ ਕਮਾਉਣਾ ਜਿਹੜਾ ਹੜ੍ਹ ਪੀੜਤ ਵਾਲਾ ਆਊਗਾ।
ਠੀਕ ਹੈ ਬਾਈ। ਵੀ ਕੋਈ ਮਰਜ਼ੀ ਜਿੰਨੇ ਵੀ ਆਪਾਂ ਟਰੈਕਟਰ ਦਿਖਾਵਾਂਗੇ ਸਾਰੇ ਦੇ ਬਾਈ।
ਹਾਂ, ਕਿਸੇ ਟਰੈਕਟਰ 'ਚੋਂ ਕੋਈ ਵੀ ਟਰੈਕਟਰ ਲੈ ਜੇ ਉਹ ਆ ਕੇ, ਇੱਕ ਰੁਪਿਆ ਨਹੀਂ ਉਹ ਤੋਂ ਕਮਾਉਂਦੇ।
ਹਾਂ
ਜੇ ਕੋਈ ਵੀਰ ਦਸ ਦਿਨ ਟਰੈਕਟਰ ਉੱਥੇ ਚਲਾ ਕੇ ਆਊਗਾ, ਸੇਵਾ ਕਰਕੇ ਆਊਗਾ, ਉਹ ਵੀਰ ਨੇ ਟਰੈਕਟਰ ਲੈ ਕੇ ਆਣਾ ਹੋਊਗਾ, ਉਹ ਤੋਂ ਵੀ ਨਹੀਂ ਕਮਾਉਂਦੇ।
ਹਾਂ ਬਾਈ, ਹਾਂ ਠੀਕ ਹੈ ਬਾਈ, ਠੀਕ
ਹਾਂ, ਦਸ ਦਿਨ ਸੇਵਾ ਕਰਿਆ ਵੇ।
ਠੀਕ ਹੈ ਬਾਈ।
ਇਹ ਤੋਂ ਬਾਅਦ ਸੋਨਾਲੀਕਾ ਸੱਠ ਵਾਲਾ, ਦੋ ਹਜ਼ਾਰ ਵੀਹ ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ A to Z original ਇਹਦੀ, ਬਠਿੰਡਾ ਨੰਬਰ ਹੈ, ਫਸਟ ਓਨਰ ਹੈ ਇਹਦੀ।
ਬਠਿੰਡਾ ਨੰਬਰ ਆ। ਠੀਕ ਆ ਬਈ, ਖਾਸ ਗੱਲ ਤਾਂ ਬਠਿੰਡੇ ਦਾ ਨੰਬਰ ਵੀ ਆ ਗਿਆ।
ਹਾਂ, ਥ੍ਰੀ ਸਪੀਡ ਚੇਂਜਰ ਵਾਲਾ, ਟੌਪ ਵਾਲਾ ਮਾਡਲ ਹੈ।
ਚੇਂਜਰ ਵਾਲਾ। ਠੀਕ ਠੀਕ ਆ ਬਾਈ, ਸਮਾਨ ਸਾਰੇ ਟਰੈਕਟਰਾਂ ਦੇ ਕੰਪਲੀਟ ਹੋਊਗਾ ਤਕਰੀਬਨ?
A to Z ਕੰਪਲੀਟ, ਹਾਂ, ਸਾਰੇ ਟਰੈਕਟਰਾਂ ਦੇ ਤਕਰੀਬਨ।
ਠੀਕ ਆ ਬਾਈ, ਇਹ ਨੰਬਰ ਪੰਜਾਬ ਆ ਗਿਆ, ਡਿਮਾਂਡ ਹੈਗੀ ਆ ਬਾਈ ਦੀ ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ।
ਹਾਂ, ਇਹ ਪੰਜ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ।
ਕਿੰਨੇ ਛੱਡ ਦਾਂਗੇ ਬਾਈ, ਕੋਈ ਜਾਇਜ਼ ਜਾਂ ਮੁੱਲ ਆਪਾਂ? ਹੋਰ ਕੋਈ ਮਾਨਤਾਨ ਬਾਈ?
ਮਾਨਤਨ ਬਈ ਹੁਣ G S T ਘਟੀ ਕਰਕੇ ਰੇਟ ਘਟਾ ਰੱਖੇ ਦਾ, ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਰੇਟ ਸੀਗਾ।
ਹਾਂ, G S T ਆਪਣੇ। ਠੀਕ ਆ ਬਾਈ, ਹੁਣ ਆਪਾਂ ਕਿੰਨੇ ਛੱਡ ਦਾਂਗੇ ਜੇ ਕੋਈ ਆਪਣਾ ਭਰਾ ਆਪਣਾ ਕੋਈ ਦੂਰੋਂ ਯਾਰ ਵੀਡੀਓ ਦੇਖ ਕੇ ਆਉਂਦਾ, ਉਹਦੇ ਵਾਸਤੇ ਆਪਾਂ ਕਿੰਨਾ ਕਰ ਦਾਂਗੇ?
ਇਹ ਫੁੱਲ ਡਿਸਕਾਊਂਟ ਦੇ ਰੱਖਿਆ, ਹੁਣ ਮੰਨ ਕੇ ਚੱਲ ਪੰਜ ਲੱਖ ਨੱਬੇ ਹਜ਼ਾਰ ਦਾ ਦੇ ਦਾਂਗੇ। ਤੇਰੀ ਵੀਡੀਓ ਦੇਖ ਕੇ ਆਉਂਦਾ, ਪੰਜ ਹਜ਼ਾਰ ਰੁਪਏ ਹੋਰ ਛੂਟ ਕਰ ਦਿਆਂਗੇ।
ਠੀਕ ਆ ਬਾਈ। ਇਸ ਤੋਂ ਬਾਅਦ ਬਾਈ ਨਿਊ ਹਾਲੈਂਡ ਛੱਤੀ ਤੀਹ ਮਾਡਲ ਹੈਗਾ ਚੌਦਾਂ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਬਾਈ ਪੂਰਾ ਸਾਫ਼ ਹੈ, ਟਾਇਰ ਪਿਛਲੇ ਜਮਾਂ ਨਵੇਂ ਹੈ ਅਪੋਲੋ ਦੇ ਸੋਲਾਂ ਨੌ ਅਠਾਈ ਦੇ, ਮੂਹਰਲੇ ਨੱਬੇ ਪੈਸੇ ਹੋਣਗੇ ਐਮ ਆਰ ਐਫ ਦੇ।
ਠੀਕ ਆ ਬਾਈ। ਤੇ ਮੂਹਰਲੇ ਬਾਈ? ਤੇ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਦਾ ਸਾਫ਼ ਹੈ ਪੂਰਾ ਇਹ।
ਠੀਕ ਆ ਬਾਈ, ਬਗੈਰ ਟਰਬੋ ਹੈਗਾ ਨਾ ਬਾਈ?
ਹਾਂ, ਬਿਨਾਂ ਟਰਬੋ।
ਠੀਕ ਆ ਬਾਈ, ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਬਾਈ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ।
ਪਚਾਨਵੇਂ ਹਜ਼ਾਰ ਰੁਪਏ,
ਕਿੰਨੇ ਛੱਡ ਦੇਂਗੇ, ਕੋਈ ਜਾਇਜ਼ ਆ ਮੁੱਲ ਬਾਈ?
ਚਾਰ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦੇਂਗੇ।
ਠੀਕ ਆ ਬਾਈ, ਇਹਦੀ ਐਨਓਸੀ ਮਿਲ ਜੂ ਬਾਈ?
ਹਾਂ, ਐਨਓਸੀ ਮਿਲੂਗੀ ਇਹਦੀ।
ਠੀਕ ਆ ਭਰਾ। ਇਸ ਤੋਂ ਬਾਅਦ ਇੱਕ ਹੋਰ ਆ ਗਿਆ ਨਿਊ ਹਾਲੈਂਡ ਦੋ ਹਜ਼ਾਰ ਉੱਨੀ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਬਾਈ ਪੂਰਾ ਸਾਫ਼ ਹੈ, ਟਾਇਰ ਨੱਬੇ ਪੈਸੇ, ਸੁਪਰ ਪਲੱਸ ਹੈ ਇਹ।
ਹਾਂ ਬਾਈ, ਠੀਕ
ਇਹ ਸਪੈਸ਼ਲ ਐਡੀਸ਼ਨ ਤੇ ਗੇਅਰ ਵਾਲਾ ਹੁੰਦਾ ਹੈ, ਹਾਂਡੀ ਹੁੰਡੀ ਸਪੈਸ਼ਲ ਐਡੀਸ਼ਨ ਵਾਲੀ ਹੁੰਦੀ ਹੈ ਜੀ।
ਠੀਕ ਆ ਬਾਈ, ਠੀਕ ਆ ਬਾਈ,
ਸੁਪਰ ਪਲੱਸ ਪੰਜਾਹ ਐਚ ਪੀ ਦੇ ਵਿੱਚ ਹੁੰਦਾ ਹੈ।
ਪੰਜਾਹ ਐਚ ਪੀ ਦੇ ਵਿੱਚ।
ਹਾਂ,
ਠੀਕ ਆ ਭਰਾ, ਇਹ ਨੰਬਰ ਬਾਈ?
ਇਹਦਾ ਨੰਬਰ ਹਰਿਆਣੇ ਦਾ, ਐਨਓਸੀ ਮਿਲ ਜੂ।
ਠੀਕ ਆ ਬਾਈ, ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਆ ਬਾਈ ਪੰਜ ਲੱਖ ਤੇ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ ਰੁਪਇਆ, ਪੰਜ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਕਿੰਨੇ ਛੱਡ ਦੇਂਗੇ ਇਹਦੇ ਯਾਰ? ਹੋਰ ਕੋਈ ਮਾਨਦਾਨ ਯਾਰ?
ਹੋਰ ਵੀ ਕਰ ਦਿਆਂਗੇ, ਜਿਵੇਂ ਤੇਰੀ ਵੀਡੀਓ ਦੇਖ ਕੇ ਆ ਜਾਏ, ਫੋਨ ਤੇ ਗੱਲ ਕਰਾ ਦੇ ਤੇਰੇ ਨਾਲ ਵੀ ਵੀਡੀਓ ਦੇਖ ਕੇ ਆ, ਸਾਢੇ ਪੰਜ ਦਾ ਹੀ ਦੇ ਦਿਆਂਗੇ।
ਠੀਕ ਆ ਬਾਈ। ਇਹ ਤੋਂ ਬਾਅਦ ਬਾਈ ਫੋਰਡ ਛੱਤੀ ਤੀਹ, ਇਹ ਬਹੁਤ ਘੱਟ ਮਿਲਦੇ ਆ, ਰੇਅਰ ਚਾਂਸ ਆ ਨਾ ਬਈ ਇਹ ਚੀਜ਼ ਦੇ।
ਹਾਂ, ਇਹ ਨੀਵੇਂ ਮਾਡਲ ਘੱਟ ਮਿਲਦੇ ਥੋੜੇ ਜਿਹੇ।
ਹਾਂ, ਦੋ ਹਜ਼ਾਰ ਦੋ ਮਾਡਲ, ਡਿਮਾਂਡ ਹੈਗੀ ਹੈ ਬਾਈ ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ। ਆਹ ਦੇਖ ਲੈ ਬਾਈ, ਇੱਥੋਂ ਨੇੜੇ ਆ ਕੇ ਦਿਖਾ ਦੇ, ਜਿੱਥੋਂ ਰੰਗ ਲਿਆ ਤਾਂ ਲਿਹੀ ਆ,
ਹਾਂ, ਰੰਗ ਲਿਖਿਆ ਜਿੱਥੋਂ ਲਿਖਿਆ ਹੀ ਇਹਦਾ।
ਕੋਈ ਪਫਾੜ ਤਾਂ ਨਹੀਂ ਮਰਵਾਈ ਬਾਈ ਇਹਦੇ?
ਨਾ ਬਈ,
ਠੀਕ ਹੈ ਬਾਈ, ਟਾਇਰ ਵੀ ਹੈਗੇ ਅੱਸੀ ਤੋਂ ਹਨਾ, ਅੱਸੀ ਪਚਾਸੀ ਪੈਸੇ ਪਿਛਲੇ।
ਪਚੱਤਰ ਅੱਸੀ ਪੈਸੇ ਟਾਇਰ ਹੈਗੇ ਸੋਲਾਂ ਨੌ ਅਠਾਈ ਦੇ।
ਠੀਕ ਹੈ ਬਾਈ, ਸਮਾਨ ਸਾਰੀ ਕੰਪਲੀਟ ਕਰ ਦੋਗੇ ਇਹਦੇ ਨਾਲ ਵੀ ਬਾਈ?
ਹਾਂ ਬਾਈ, ਕੰਪਲੀਟ ਸਮਾਨ।
ਡਿਮਾਂਡ ਹੀ ਬਾਹਲੀ ਲਿਖੀ ਬੈਠਾ ਯਾਰ ਦੋ ਲੱਖ ਤੇ ਅੱਸੀ ਹਜ਼ਾਰ ਇਹਦੀ।
ਨਹੀਂ, ਟਰੈਕਟਰ ਸਾਫ ਛੱਤੀ ਦੀ ਹੈ, ਫਿਰ ਤੈਨੂੰ ਪਤਾ ਪੰਜਾਹ ਪਚਵੰਜਾ ਐਚ ਪੀ ਚ ਆਉਂਦਾ ਇਹ।
ਇਹ ਤਾਂ ਹੈ, ਕਿੰਨੇ ਛੱਡ ਦੇਂਗੇ, ਜਾਇਜ਼ ਆ ਮੁੱਲ ਯਾਰ?
ਜਾਂ ਜਾਂ ਦੋ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਦੇ ਦੇਂਗੇ।
ਜਾ ਯਾਰ, ਬਹੁਤ ਧੱਕੀ ਬੜਾ ਯਾਰ ਲੱਗ ਗਿਆ ਯਾਰ।
ਨਹੀਂ, ਧੱਕਾ ਨਹੀਂਗਾ, ਕੋਈ ਨਹੀਂ, ਘੱਟ ਦੇ ਦਿਆਂਗੇ, ਜਿਵੇਂ ਤੁਸੀਂ ਕਹੋਗੇ ਕਰ ਦਿਆਂਗੇ ਫਿਰ।
ਸਹੀ ਸਹੀ ਦੱਸ, ਢਾਈ ਦਾ ਕਰਦੇ ਆ।
ਢਾਈ ਦਾ ਦੇ ਦਿਆਂਗੇ।
ਠੀਕ ਆ ਬਾਈ। ਇਹ ਜਿਵੇਂ ਨਾਟ ਗਿਆਰਾਂ ਦਿਖਾ ਯਾਰ, ਜਿਹੜੀ ਬਾਹਲੀ ਮਨਪਸੰਦ ਲੋਕਾਂ ਦੀ ਨਾਟ ਗਿਆਰਾਂ, ਇਹ ਮਾਡਲ ਨੱਬੇ। ਠੀਕ ਆ ਬਾਈ, ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ,
ਨੱਬੇ। ਕੰਡੀਸ਼ਨ ਬਾਈ ਮਗਰਾੜ ਮਾੜੇ ਮੋਟੇ ਪੇਂਟ ਹੋਏ ਆ, ਬਾਕੀ ਜਿਵੇਂ ਹੈਗਾ ਓਰੀਜਨਲ ਹੀ ਹੈ ਤੇ ਪਾਵਰ ਸਟੀਅਰਿੰਗ ਹੈ।
ਬਾਡੀ ਦੇ ਇੰਜਨ ਓਰੀਜਨਲ ਹੈ ਬਾਈ। ਅੱਛਾ, ਖਾਸ ਗੱਲ ਪਾਵਰ ਸਟੀਅਰਿੰਗ ਬਾਈ, ਇੱਧਰ ਦਿਖਾ ਦੇ।
ਪਾਵਰ ਵੀ ਵਧੀਆ ਪਾਵਰ ਹੈਗਾ, ਐ ਨਹੀਂ ਲੰਡੂ ਪੰਜੂ ਜਾਉਂ ਜਗਾੜ ਜਿਹਾ ਨਹੀਂ ਕੀਤਾ।
ਠੀਕ ਹੈ ਬਾਈ।
ਪੰਜਾਬ ਦਾ ਨੰਬਰ ਹੈ, ਫਰੀਦਕੋਟ ਦਾ।
ਠੀਕ ਹੈ, ਪੰਜਾਬ ਦਾ ਨੰਬਰ। ਸਾਰੇ ਕਾਗਜ਼ ਪੱਤਰ ਮਿਲ ਜਾਣਗੇ ਬਾਈ ਇਹਦੇ ਨਾਲ?
ਹਾਂ ਬਾਈ, ਕੰਪਲੀਟ ਕਾਪੀ ਮਿਲੂਗੀ ਇਹਦਾ, ਹੋਰ ਤਾਂ ਕੀ ਕਾਗਜ਼ ਪੱਤਰ ਹੈ, ਐਫੀਡੇਵਿਟ ਨਾਮ ਤਾਂ ਇਹ ਹੁੰਦਾ ਨਹੀਂ।
ਠੀਕ, ਹਾਂ ਬਾਈ, ਹੈਪੀ ਦਾ।
ਹਾਂ,
ਠੀਕ ਹੈ ਬਾਈ, ਡਿਮਾਂਡ ਦਾ ਆਪਾਂ ਇਹਦੀ ਰੱਖਦੇ ਬਾਈ ਦੋ ਲੱਖ ਤੇ ਦਸ ਹਜ਼ਾਰ ਰੁਪਏ।
ਦੋ ਲੱਖ ਦਸ ਹਜ਼ਾਰ ਰੁਪਇਆ, ਇੱਕ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਨਟ ਗਿਆਰਾਂ।
ਕਿੰਨੇ ਛੱਡਦੇ ਆ ਕੋਈ ਜਾਇਜ਼ ਅਮਲ? ਠੀਕ ਹੈ ਬਾਈ, ਹੋਰ ਕੋਈ ਮਾਨਦਾਨ ਹੋਰ ਵੀ ਹੋ ਜੂ ਮਾਨਦਾਨ ਇਹ ਚ।
ਹਾਂ, ਮਾਨਤਾਨ ਕਰ ਦਿਆਂਗੇ, ਕੋਈ ਗੱਲ ਨਹੀਂ।
ਠੀਕ ਹੈ ਬਾਈ, ਇਹ ਤੋਂ ਬਾਅਦ ਦੋ ਹਜ਼ਾਰ ਤੇਰਾਂ ਮਾਡਲ ਅੱਠ ਸੌ ਪਚਵੰਜਾ, ਡਿਮਾਂਡ ਹੈਗੀ ਹੈ ਬਾਈ ਜੀ ਚਾਰ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ।
ਅੱਸੀ ਹਜ਼ਾਰ ਰੁਪਇਆ।
ਜੇ ਬਾਈ ਆਪਾਂ ਕੰਡੀਸ਼ਨ ਦੀ ਗੱਲ ਕਰੀਏ,
ਕੰਡੀਸ਼ਨ ਬਾਈ ਇਹ ਪੂਰਾ ਸਾਫ਼ ਹੀ ਹੈ ਟਰੈਕਟਰ, ਟਾਇਰ ਅੱਸੀ ਪੈਸੇ ਹੈਗੇ, ਡਬਲ ਪੰਪ ਪਾਵਰ ਸਟੀਅਰਿੰਗ ਹੈ ਇਹ, ਡਬਲ ਡਿਸਟ੍ਰੀਬਿਊਟਰ।
ਠੀਕ ਹੈ, ਇਹ ਠੀਕ ਹੈ ਬਾਈ, ਨੰਬਰ ਵੀ ਪੰਜਾਬ ਆ।
ਹਾਂ, ਨੰਬਰ ਪੰਜਾਬ।
ਜੇ ਟਾਇਰਾਂ ਦੀ ਗੱਲ ਕਰੀਏ ਯਾਰ, ਮੂਹਰੇ ਤਾਂ ਹੈਗਾ ਸੱਠ ਤੋਂ ਪੈਂਹਠ ਹਨਾ।
ਹਾਂ, ਸੱਤਰ ਕੁ ਪੈਸੇ ਮੰਨ ਲਾ ਮੂਹਰਲੇ, ਪਿਛਲੇ ਟਾਇਰ ਪਚਾਸੀ ਅੱਸੀ ਪਚਾਸੀ ਪੈਸੇ ਹੈ।
ਠੀਕ ਹੈ ਬਾਈ, ਠੀਕ ਹੈ ਬਾਈ, ਡਿਮਾਂਡ ਦਾ ਆਪਾਂ ਜੀ ਰੱਖਦੇ ਚਾਰ ਤੇ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ। ਕਿੰਨੇ ਛੱਡਦਾ ਕੋਈ ਜਾਇਜ਼ ਆ?
ਸਾਢੇ ਚਾਰ ਲੱਖ ਰੁਪਏ ਦੇ ਦਾਂਗੇ, ਹੋਰ ਵੀ ਕਰ ਦਿਆਂਗੇ, ਤੇਰੀ ਵੀਡੀਓ ਦੇਖ ਕੇ ਆਊਗਾ ਜਿਹੜਾ, ਜਿਵੇਂ ਤੂੰ ਕਹੇਗਾ ਉਵੇਂ ਕਰ ਦਿਆਂਗੇ, ਮੁੜਨ ਨਹੀਂ ਦਿੰਦੇ ਬੰਦੇ ਨੂੰ।
ਹੋਰ ਕੋਈ ਮਾਨਦਾਨ ਭਰਾ? ਹਾਂ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ। ਇਹ ਤੋਂ ਬਾਅਦ ਬਾਈ ਆਸ਼ਾ ਦੋ ਹਜ਼ਾਰ ਕਿੰਨਾ ਮਾਡਲ ਆ? ਦੋ ਹਜ਼ਾਰ ਇੱਕੀ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਤਿੰਨ ਲੱਖ ਤੇ ਪੰਜ ਹਜ਼ਾਰ ਰੁਪਏ ਡਿਮਾਂਡ।
ਇੱਕੀ ਮਾਡਲ,
ਰੰਗ ਪਤੰਗ ਤਾਂ ਬਾਈ ਓਰੀਜਨਲ ਹੀ ਪਿਆ ਨਾ।
ਸਾਰਾ ਓਰੀਜਨਲ ਹੈ। ਹਾਂ, ਪੰਜਾਬ ਦਾ ਨੰਬਰ ਹੈ ਇਹਦਾ।
ਠੀਕ ਹੈ ਬਾਈ, ਕਲੇ ਟਾਇਰ ਯਾਰ ਮੂਹਰਲੇ ਦਾ ਬਸ ਚੇਂਜ ਕਰਨ ਵਾਲਾ ਹੈ ਨਾ ਤਕਰੀਬਨ, ਤੇ ਪਿਛਲੇ ਬਾਈ ਹੈਗੇ ਅੱਸੀ ਅੱਸੀ ਪਚਾਸੀ ਪੈਸੇ।
ਹਾਂ, ਮੂਹਰਲੇ ਟਾਇਰ ਪੈਣ ਵਾਲੇ ਆ,
ਸਮਾਨ ਸਾਰੀ ਕੰਪਲੀਟ ਕਰ ਦਾਂਗੇ ਨਾ।
ਕੰਪਲੀਟ ਹੀ ਹੈ ਸਮਾਨ ਇਹਦਾ।
ਇਹ ਨੰਬਰ ਬਾਈ ਮਾਨਸਾ ਦਾ।
ਨੰਬਰ ਇਹਦਾ ਮਾਨਸਾ ਦਾ ਹੋਊ।
ਠੀਕ ਹੈ ਬਾਈ, ਡਿਮਾਂਡ ਦਾ ਬਾਈ ਰੱਖਦੇ ਤਿੰਨ ਲੱਖ ਤੇ ਪੰਜ ਹਜ਼ਾਰ ਰੁਪਏ ਡਿਮਾਂਡ। ਕਿੰਨੇ ਛੱਡਦਾ ਕੋਈ?
ਇਹ ਛੋਟੇ ਟਰੈਕਟਰ ਚੋਂ ਵੀ ਤੀਹ ਹਜ਼ਾਰ ਦਾ DISCOUNT ਦੇ ਦਾਂਗੇ,
ਠੀਕ ਹੈ ਬਾਈ,
ਦੋ ਲੱਖ ਪਚੱਤਰ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ।
ਠੀਕ ਹੈ ਬਾਈ। ਇਹ ਤੋਂ ਬਾਅਦ ਆ ਗਿਆ ਬਾਈ ਸੋਨਾਲੀਕਾ ਸੱਤ ਸੌ ਪੰਜਾਹ, ਮਾਡਲ ਵੀ ਉੱਚਾ ਹੀ ਲੱਗਦਾ ਹਨਾ ਯਾਰ।
ਸੱਤ ਸੌ ਪੰਜਾਹ,
ਇੱਕ ਦੋ ਹਜ਼ਾਰ ਇੱਕੀ ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ ਕਿੰਨੀ ਲਿਖ ਰੱਖੀ ਹੈ ਯਾਰ?
ਦੋ ਹਜ਼ਾਰ ਇੱਕੀ ਮਾਡਲ ਹੈ ਇਹ। ਇਹਦੀ ਪੰਜ ਪਚਾਨਵੇਂ, ਛੇ ਤੇਈ, ਛੇ ਤੇਈ।
ਛੇ ਲੱਖ ਤੇਈ ਹਜ਼ਾਰ। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ,
ਕੰਡੀਸ਼ਨ ਪੂਰਾ ਸਾਫ਼ ਹੈ ਟਰੈਕਟਰ ਇਹ, ਟਾਇਰ ਚੌਦਾਂ ਵਾਲੇ ਨੱਬੇ ਪਚਾਨਵੇਂ ਪੈਸੇ,
ਠੀਕ ਹੈ, ਠੀਕ ਹੈ ਬਾਈ,
ਪਾਵਰ ਸਟੀਅਰਿੰਗ, ਟੌਪ ਵਾਲਾ ਮਾਡਲ ਹੈ, ਦੋ ਸਪੀਡ ਦੋ ਸਪੀਡ ਹੈ, ਸਿਕੰਦਰ ਵਾਲਾ ਮਾਡਲ ਹੈ ਇਹ।
ਠੀਕ ਹੈ ਬਾਈ, ਪਚਵੰਜਾ ਕੈਟਾਗਰੀ। ਠੀਕ ਹੈ ਬਾਈ, ਠੀਕ ਹੈ ਬਾਈ,
ਛੇ ਲੱਖ ਤੇਈ ਹਜ਼ਾਰ ਰੁਪਏ ਡਿਮਾਂਡ ਹੈ ਤੇ ਪੰਜ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ ਇਹ, ਤੇ ਲੋਨ ਹੋ ਜੂ ਇਹਦੇ ਤੇ ਸਵਾ ਪੰਜ ਲੱਖ ਰੁਪਏ, ਮੰਨ ਲਾ ਪੰਜਾਹ ਪਚਵੰਜਾ ਸੱਠ ਹਜ਼ਾਰ ਰੁਪਏ ਲਈ ਜਾਵੇ ਤੇ ਟਰੈਕਟਰ ਲੈ ਜੇ।
ਹਾਂ ਬਾਈ, ਠੀਕ ਹੈ ਬਾਈ, ਤੇ ਟਰੈਕਟਰ ਲੈ ਜੀ ਯਾਰ।
ਹਾਂ,
ਠੀਕ ਹੈ ਬਾਈ, ਠੀਕ। ਇਹ ਤੋਂ ਬਾਅਦ ਆ ਗਿਆ ਅਰਜਨ ਮਹਿੰਦਰਾ ਪੰਜ ਸੌ ਪਚਵੰਜਾ ਡੀ I
power plus ਇਹ ਸਤਵੰਜਾ ਐਚ ਪੀ ਦੇ ਵਿੱਚ ਹੈ
ਸਤਵੰਜਾ ਐਚ ਪੀ ਦੇ ਵਿੱਚ, ਟਾਇਰ ਵੀ ਮੂਹਰਲੇ ਦਾ ਜਹਾਜ਼ੀ ਪਾਇਆ ਨਾ ਬਾਈ,
ਜੀ। ਹਾਂ, ਪਿਛਲੇ ਵੀ ਸੋਲਾਂ ਨੌ ਅਠਾਈ ਦੇ ਬੀ ਕੇ ਟੀ ਦੇ ਨੱਬੇ ਪੈਸੇ ਟਾਇਰ ਹੈ।
ਤੇ ਸੋਲਾਂ ਨੂੰ ਅਠਾਈ ਦੇ। ਠੀਕ ਹੈ ਬਾਈ, ਜੇ ਕੰਡੀਸ਼ਨ ਦੀ ਗੱਲ ਕਰੀਏ ਬਾਈ ਆਪਾਂ ਇਹ,
ਕੰਡੀਸ਼ਨ ਪੂਰਾ ਸਾਫ਼ ਹੈ ਟਰੈਕਟਰ ਦੀ।
ਠੀਕ ਹੈ ਬਾਈ, ਇਹ ਨੰਬਰ ਬਾਈ,
ਇਹ ਨੰਬਰ ਹਰਿਆਣੇ ਦਾ, ਐਨ ਓ ਸੀ ਮਿਲ ਜੂ।
ਠੀਕ ਹੈ, ਇਹ ਮਾਡਲ ਬਾਈ,
ਮਾਡਲ ਹੈਗਾ ਦੋ ਹਜ਼ਾਰ ਅਠਾਰਾਂ,
ਠੀਕ ਹੈ, ਡਿਮਾਂਡ ਬਾਈ ਇਹਦੀ ਆਪਣੀ?
ਡਿਮਾਂਡ ਇਹਦੀ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਤੇ ਪੰਜਾਹ ਹਜ਼ਾਰ ਦਾ DISCOUNT ਦੇ ਦਾਂਗੇ ਇਹਦੇ ਤੇ।
ਹਾਂ ਬਾਈ, ਠੀਕ ਹੈ ਬਾਈ।
ਪੰਜਾਹ ਹਜ਼ਾਰ ਰੁਪਏ ਦੀ ਛੂਟ ਹੈ ਇਹਦੇ ਤੇ।
ਠੀਕ ਹੈ ਬਾਈ।
ਹਾਂ, ਤੇਰੀ ਵੀਡੀਓ ਦੇਖ ਕੇ ਆਊਗਾ, ਹੋਰ ਵੀ ਮਾਨਤਾਨ ਕਰ ਦਿਆਂਗੇ।
ਠੀਕ ਹੈ ਬਾਈ, ਵੀ ਪੂਰਾ ਯਾਰ ਖਿੱਚ ਕੇ ਰੇਟ ਆ ਆ ਕੇ।
ਹਾਂ,
ਤੇ ਦੁਆ ਸੋਨਾਲੀਕਾ ਸੱਤ ਸੌ ਪੰਜਾਹ ਵਾਲਾ ਮਾਡਲ ਹੈਗਾ ਸੋਲਾਂ, ਡਿਮਾਂਡ ਹੈਗੀ ਬਾਈ ਦੀ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ।
ਸੋਲਾਂ।
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਇਹ ਵੀ ਪੂਰਾ ਸਾਫ਼ ਹੈ, ਪੰਦਰਾਂ ਵਾਲੇ ਟਾਇਰ ਹੈ ਇਹਦੇ।
ਠੀਕ ਠੀਕ ਹੈ ਬਾਈ, ਸਮਾਨ ਸਾਰੀ ਕੰਪਲੀਟ, ਆਲਮੋਸਟ ਸਾਰੇ ਟਰੈਕਟਰਾਂ ਨਾਲ ਵਧੀਆ ਮਿਲੂ।
ਹਾਂ, ਕੰਪਲੀਟ ਸਮਾਨ, ਹਾਂ, A to Z ਟਰੈਕਟਰਾਂ ਨਾਲ ਕੰਪਲੀਟ ਸਮਾਨ ਮਿਲੂਗਾ।
ਠੀਕ ਹੈ ਬਾਈ, ਇਹ ਨੰਬਰ ਬਾਈ?
ਨੰਬਰ ਇਹਦਾ ਹਰਿਆਣੇ ਦਾ, ਐਨਓਸੀ ਮਿਲ ਜੂ ਇਹਦੀ।
ਠੀਕ ਹੈ ਬਾਈ, ਡਿਮਾਂਡ ਦਾ ਆਪਾਂ ਹੀ ਰੱਖਦੇ ਆ ਬਾਈ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ।
ਹਾਂ,
ਕਿੰਨੇ ਛੱਡਦੇ ਆ ਕੋਈ ਜਾਇਜ਼ ਜਾਂ ਮੁੱਲ ਯਾਰ?
ਸਵਾ ਚਾਰ ਲੱਖ ਰੁਪਏ ਦਾ ਟਰੈਕਟਰ ਦੇ ਦਿਆਂਗੇ, ਤੇਰੀ ਵੀਡੀਓ ਦੇਖ ਕੇ ਆਊਗਾ ਜੀ।
ਠੀਕ ਹੈ ਬਾਈ, ਹੋਰ ਕੋਈ ਮਾਨਦਾਨ
ਬਾ ਮਾਨਤਾ ਪੰਤਾਲੀ ਹਜ਼ਾਰ ਰੁਪਏ ਛੱਡਤਾ, ਤੇਰੀ ਵੀਡੀਓ ਦੇਖ ਕੇ ਆਊਗਾ ਤੇ ਹੋਰ ਵੀ ਕਰ ਦਿਆਂਗੇ, ਕੋਈ ਗੱਲ ਨਹੀਂ,
ਹੋਰ ਕਰ ਦੇਂਗੇ ਪੰਜ। ਤੇ ਹੁਣ ਯਾਰ ਗਿਫਟਾਂ ਦੀ ਗੱਲ ਕਰ, ਗਿਫਟ ਦੇ ਹਜ਼ਾਰ ਰੁਪਏ ਚਾਬੀ ਨਾਲ ਕਰ ਦੇਂਗੇ ਕੋਈ ਆਪਣਾ ਭਰਾ ਹੋਊ।
ਕਰ ਦਿਆਂਗੇ। ਬਸ ਤੇਰੀ ਵੀਡੀਓ ਦੇਖ ਕੇ ਆਵੇ, ਵੀਡੀਓ ਸ਼ੇਅਰ ਕਰਕੇ ਆ ਜੇ ਸਾਡੇ ਕੋਲੇ ਤੇ ਹਜ਼ਾਰ ਰੁਪਏ ਚਾਬੀ ਨਾਲ ਛੋਟ ਕਰ ਦਿਆਂਗੇ।
ਠੀਕ ਹੈ। ਹਾਂ ਬਾਈ। ਠੀਕ ਹੈ ਬਾਈ, ਚਾਬੀ ਨਾਲ ਹਜ਼ਾਰ ਰੁਪਏ ਫੜੀ ਹੈ।
ਹਾਂ
ਠੀਕ ਹੈ ਬਾਈ, ਸਮਾਨ A to Z ਬਾਈ ਆਪਦੀ ਤਸੱਲੀ ਨਾਲ ਲੈ ਜਾਓ ਆਪਦੀ, ਹਨਾ, ਪੂਰੀ ਤਸੱਲੀ ਕਰਕੇ ਬਾਹ ਕੇ ਦੀ ਬੰਦਾ ਤਸੱਲੀ ਕਰ ਲੇ ਪੂਰੀ।
ਹਾਂ ਹਾਂ ਬਾਈ, ਕਾਪੀ ਕਾਗਜ਼ਾਂ ਦੀ ਵੀ ਮੇਨ ਗੱਲ ਆ, ਗਾਰੰਟੀ ਹੋਊ ਆਪਣੀ।
ਠੀਕ ਆ ਬਾਈ।
ਕਿਸੇ ਟਰੈਕਟਰ ਦੇ ਕਾਪੀ ਕਾਗਜ਼ਾਂ ਦੀ ਕੋਈ ਹੇਰ ਫੇਰ ਨਹੀਂ ਮਿਲੂਗੀ।
ਹਾਂ, ਜੇ ਕੋਈ ਹੇਰ ਫੇਰ ਮਿਲਦੀ ਆ, ਟਰੈਕਟਰ ਚੇਂਜ ਕਰ ਦਿਓ।
ਟਰੈਕਟਰ ਛੱਡ ਕੇ ਛੱਡ ਜੇ, ਪੈਸੇ ਲੈ ਜੇ ਆਪਦੇ, ਚੇਂਜ ਦੀ ਗੱਲ ਨਹੀਂ, ਟਰੈਕਟਰ ਛੱਡ ਜੇ ਆਪਣੇ ਕੋਲੇ, ਪੈਸੇ ਆਪਦੇ ਵਾਪਸ ਲੈ ਜੇ।
ਠੀਕ ਹੈ।
ਜੇ ਕੋਈ ਹੋਰ ਪਸੰਦ ਆਊਗਾ ਤਾਂ ਲੈ ਲੈ, ਜੇ ਨਹੀਂ ਪਸੰਦ ਆਊਗਾ ਕੋਈ ਗੱਲ ਨਹੀਂ।
ਠੀਕ ਹੈ ਬਾਈ। ਹਾਂ ਬਾਈ।
ਆਪਾਂ ਇਹ ਨਹੀਂ ਕਹਿੰਦੇ ਜਿਵੇਂ ਦੁਕਾਨਦਾਰਾਂ ਵਾਂਗੂ ਆਪਾਂ ਜਾਂਦੇ ਹਾਂ ਕਰਿਆਨੇ ਦੀ ਦੁਕਾਨ ਤੇ ਵੀ ਆਹ ਚੀਜ਼ ਨਹੀਂ ਪਸੰਦ ਆਈ ਤਾਂ ਆਹ ਚੀਜ਼ ਲੈ ਲੈ, ਪੈਸੇ ਨਹੀਂ ਮੋੜਦੇ, ਆਪਾਂ ਪੈਸੇ ਵਾਪਸ ਕਰਾਂਗੇ ਅਗਲੇ ਦੇ।
ਹਾਂ ਬਾਈ। ਹਾਂ ਹਾਂ ਬਾਈ, ਹਾਂ। ਠੀਕ ਹੈ। ਠੀਕ ਹੈ ਬਾਈ, ਠੀਕ ਹੈ।
ਹਾਂ, ਤੇ ਟਰੈਕਟਰ ਆਪਣੇ ਕੋਲੇ ਹੋਰ ਵੀ ਖੜੇ ਆ, ਇੱਕ ਅਰਜਨ ਖੜਾ ਹੈਗਾ ਦਸ ਮਾਡਲ ਛੇ ਸੌ ਪੰਜ, ਹੋਰ ਵੀ ਖੜੇ ਆ ਟਰੈਕਟਰ ਆਪਣੇ ਕੋਲੇ, ਇੱਥੇ ਹੈ ਨਹੀਂ ਗੇ ਮਤਲਬ ਗਡਾਊਨ ਚ।
ਹਾਂ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ। ਵੀ ਆਉਣ ਵਾਲੇ ਸਮੇਂ 'ਚ ਵੀਡੀਓ 'ਚ ਯਾਰ ਦਿਖਾ ਦਾਂਗੇ ਆਪਾਂ ਜਿਹੜੀ।
ਹਾਂ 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 ਹਾਂ
ਠੀਕ ਹੈ ਬਾਈ, ਹੜ੍ਹ ਪੀੜਤਾਂ ਵਾਸਤੇ ਭਰਾ ਨੇ ਬਾਈ ਸਪੈਸ਼ਲ ਕਿਹਾ ਗਿਆ, ਰਸੀਦ ਦੇਖ ਕੇ ਟਰੈਕਟਰ ਲੈ ਯਾਰ, ਇਹ ਉੱਤੇ ਦਾ ਕੀ ਹੋਊ।
ਬਾਕੀ ਉਧਰ ਹਾਂ ਹਾਂ, ਇੱਕ ਰੁਪਿਆ ਨਹੀਂ ਕਮਾਉਣਾ ਉਹਨਾਂ ਤੋਂ।
ਠੀਕ ਹੈ ਬਾਈ, ਠੀਕ ਹੈ, ਪਰ ਪ੍ਰੂਫ ਹੋਣਾ ਚਾਹੀਦਾ ਬੰਦਾ ਵੀ ਹੜ੍ਹ ਪੀੜਤ ਹੀ ਆਏ।
ਹਾਂ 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 ਉਹਦਾ ਕੋਈ ਸਬੂਤ ਹੋਵੇ। ਬਾਕੀ ਜਿਹੜਾ ਹੜ੍ਹ ਪੀੜਤ ਵਾਸਤੇ ਸੇਵਾ ਕਰਨ ਵਾਸਤੇ ਆਂਦਾ ਨਾ, ਦਸ ਦਿਨ ਜੇ ਲਾਇਆ ਵੇ, ਉਹਦਾ ਵੀ ਅਸੀਂ ਮੁਨਾਫਾ ਨਹੀਂ ਲੈਣਾ।
ਹਾਂ ਹਾਂ ਠੀਕ ਆ ਬਾਈ, ਠੀਕ।
ਦਸ ਦਿਨ ਉਹ ਆਪਾਂ ਨੂੰ ਕੋਈ ਪ੍ਰੂਫ ਦੇ ਦੇ ਵੀ ਦਸ ਦਿਨ ਮੈਂ ਬਾਕੀ ਸੇਵਾ ਕਰਕੇ ਆਇਆ, ਉਹਨੂੰ ਵੀ ਕੋਈ ਮੁਨਾਫਾ ਨਹੀਂ ਲੈਣਾ।
ਠੀਕ ਹੈ ਬਾਈ। ਠੀਕ ਹੈ ਬਾਈ। ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ।
ਕਨੈਕਟ ਨੰਬਰ ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ ਚਾਰ ਤੇ ਇੱਕ ਨੜਿਨਵੇਂ ਇਕਵੰਜਾ ਤੇਈ ਨੌ ਤਿਰਾਨਵੇਂ, ਇਹ ਦੋ ਮੋਬਾਈਲ ਨੰਬਰ ਆ।
ਠੀਕ ਹੈ ਬਾਈ।
ਸਾਡਾ ਵੀ ਵੈਸੇ ਪੇਜ ਬਣਿਆ ਹੋਇਆ ਪੱਕੇ ਪੰਜਾਬੀ ਸੱਤ ਸੌ ਪੈਂਤੀ, ਉਹ ਵੀ ਸਬਸਕ੍ਰਾਈਬ ਕਰ ਲਿਓ।
ਉਹ ਵੀ ਸਬਸਕ੍ਰਾਈਬ ਕਰ ਲਿਓ ਬਾਈ ਉਹਦੇ ਵੀ।
ਤੇ ਜੌਂਡੀਅਰ ਟਰੈਕਟਰ ਦੀ ਫੋਟੋ ਲੱਗੀ ਹੋਈ ਹੈ।
ਠੀਕ ਹੈ ਬਾਈ, ਜੇ ਭਰਾ ਉਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ, ਭਰਾ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਮਿਹਰਬਾਨੀ। ਜੇ ਕੋਈ ਭਰਾ ਬਈ ਮੇਰੇ ਨਾਲ ਕਨੈਕਟ ਕਰਨਾ ਚਾਹੁੰਦਾ, ਮੇਰਾ ਨੰਬਰ ਹੈ ਬਾਹਠ ਅੱਠ ਸੌ ਅਠੱਤੀ ਜ਼ੀਰੋ ਪੰਦਰਾਂ ਜ਼ੀਰੋ ਸੱਤ। ਇੱਥੋਂ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਮਿਹਰਬਾਨੀ। ਮਿਹਰਬਾਨੀ ਭਰਾ।
Thank you ਬਾਈ, ਧੰਨਵਾਦ।
ਓਕੇ ਬਾਈ।
ਧੰਨਵਾਦ ਬਾਈ ਕੈਮਰਾਮੈਨ ਦਾ ਤੇ ਧੰਨਵਾਦ ਬਾਈ ਦੇਖਣ ਵਾਲੇ ਸਰੋਤਿਆਂ ਦਾ।